ਹੈਲੋ ਬਾਈ, ਕਿਵੇਂ ਆ?
ਠੀਕ ਆ ਜੀ।
ਹੋਰ ਬਾਈ, ਕੀ ਨਵੀਂ ਤਾਜੀ?
ਹਾਂ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਬਾਈ। ਯਾਰ ਇੱਕ ਨਾ ਮੈਂ ਯਾਰ ਥੋੜਾ ਥੋੜੇ ਦਿਨਾਂ ਤੋਂ ਬਿਮਾਰ ਜਿਹਾ ਚੱਲੀ ਜਾਂਦਾ ਯਾਰ, ਮੇਰਾ ਜਿਵੇਂ ਵੀ ਸਿਰ ਸੁੰਨ ਜਿਹਾ ਹੋ ਜਾਂਦਾ ਜਾਂ ਹਨਾ ਲੱਤਾਂ ਬਾਹਾਂ ਸੁੰਨ ਜਿਹੀਆਂ ਹੁੰਦੀਆਂ, ਕੀ ਗੱਲ ਹੋ ਗਈ ਯਾਰ ਬਾਈ ਯਾਰ?
ਸਭ ਤੋਂ ਵੱਧ ਤਾਂ ਪ੍ਰੋਬਲਮ ਇਹ ਖੂਨ ਗਾੜੇ ਨਾਲ ਹੁੰਦੀ ਹੈ, ਤੇਜ਼ਾਬ ਜ਼ਿਆਦਾ ਬਣਨ ਨਾਲ,
ਅੱਛਾ। ਠੀਕ ਆ।
Hyper acidity.
ਅੱਛਾ। ਫਿਰ ਇਹਦਾ ਪਰਹੇਜ ਪਰਹੂਜ ਕੀ ਬਾਈ ਯਾਰ?
ਪਰਹੇਜ਼ ਉਹੀ ਜਿਹੜਾ ਆਪਾਂ ਕਦੇ ਕਰਦੇ ਨਹੀਂ, ਤਲੀਆਂ ਚੀਜ਼ਾਂ ਤੋਂ ਪਰਹੇਜ਼, ਬਾਹਰਲੀਆਂ ਹਲਵਾਈਆਂ ਵਾਲੀਆਂ ਚੀਜ਼ਾਂ ਤੋਂ ਪਰਹੇਜ਼।
ਠੀਕ ਬਾਈ। ਤੇ ਹੋਰ ਕੁਛ ਬਾਈ ਇਹਦੇ ਬਾਰੇ ਦੱਸ ਖਾਂ ਯਾਰ।
ਹੋਰ ਤਾਂ ਬਾਰੇ ਇਹਦੇ ਬਾਰੇ ਇਹੀ ਆ ਵੀ ਜੋ ਕੁਦਰਤ ਨੇ ਦਿੱਤਾ ਉਹ ਆਪਾਂ ਖਾ ਸਕਦੇ ਹਾਂ, ਤੇ ਜੋ ਹਲਵਾਈਆਂ ਨੇ ਦਿੱਤਾ ਉਹਨੂੰ ਬੰਦ ਕਰ ਦੋ, ਸਰੀਰ ਆਪੇ ਠੀਕ ਹੋ ਜਾਂਦਾ।
ਅੱਛਾ। ਹਾਂ ਮੇਰਾ ਯਾਰ ਫਾਸਟ ਫੂਡ ਜਿਹਾ ਮੇਰਾ ਵਾਹਵਾ ਹੋ ਗਿਆ, ਮੈਂ ਉਹ ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ, ਹੋ ਗਿਆ ਜੀ, ਉਹਦੇ ਨਾਲ ਮੇਰਾ ਵਾਹਵਾ ਹੋ ਗਿਆ। ਮੈਂ ਹੁਣ ਤਾਂ ਵੈਸੇ ਛੱਡੀ ਬੈਠਾ, ਡਾਕਟਰ ਨੇ ਛਡਾ ਹੀ ਦਿੱਤਾ ਹੁਣ ਤੱਕ ਕਰੀ।
ਅੱਛਾ, ਤੇ ਰਾਤ ਦੀ ਰੋਟੀ ਕਿੰਨੇ ਵਜੇ ਖਾਂਦੇ ਹੋ?
ਹਾਂ। ਇਹ ਤਕਰੀਬਨ ਬਾਈ ਦਸ ਗਿਆਰਾਂ ਵੱਜ ਹੀ ਜਾਂਦੇ ਆ।
ਰਾਤ ਨੂੰ ਤੁਸੀਂ ਦਸ ਗਿਆਰਾਂ ਵਜੇ ਰੋਟੀ ਖਾ ਕੇ ਤੇ ਸੌਂ ਗਏ, ਜਿਹੜੇ ਉਸ ਤੋਂ ਬਾਅਦ ਜਿਹੜੇ ਔਰਗਨ ਆ ਉਹ ਤਾਂ ਚੱਲਦੇ ਰਹਿੰਦੇ ਆ ਉਹਨੂੰ ਪਚਾਉਣ ਵਾਸਤੇ।
ਹਾਂਜੀ। ਹਾਂਜੀ ਹਾਂਜੀ।
ਤੇ ਜੇ ਆਪਾਂ ਨੂੰ ਰੋਜ਼ ਜਾਗਣਾ ਪਵੇ ਲਗਾਤਾਰ ਲਗਾਤਾਰ ਬਿਨਾਂ ਕੋਈ ਦੀ ਕੋਈ ਉਮੀਦ ਹੀ ਨਹੀਂ ਵੀ ਕਦੋਂ ਰੈਸਟ ਮਿਲਣੀ ਹੈ ਤੇ ਆਪਾਂ ਕਿੰਨਾ ਕੁ ਟਾਈਮ ਕੱਢਾਂਗੇ।
ਹਾਂਜੀ। ਬਿਲਕੁਲ ਬਿਲਕੁਲ ਬਾਈ, ਹਾਂਜੀ।
ਪਰ ਇਦਾਂ ਹੀ ਸਰੀਰ ਆ, ਜੇ ਹੁਣ ਤੁਸੀਂ ਉਹਨਾਂ ਨੂੰ ਓਵਰ ਟਾਈਮ ਕਰਾਈ ਜਾਂਦੇ ਆ, ਲੀਵਰ ਨੂੰ ਰਾਤ ਨੂੰ ਓਵਰ ਟਾਈਮ ਕਰਾਈ ਜਾਂਦੇ ਹੋ, ਕਿੰਨਾ ਕੁ ਟਾਈਮ ਵਿਚਾਰਾ ਕੱਢੂਗਾ।
ਹਾਂ ਇਹ ਤਾਂ ਹੈਗਾ ਬਈ ਯਾਰ, ਮੇਰਾ ਕੋਈ ਇੱਕਦਮ ਮਨ ਭਟਕਿਆ ਪਿਆ ਸੀਗਾ, ਕੋਈ ਖਾ ਪੀ ਲੈਂਦਾ ਸੀ ਰਾਤ ਨੂੰ, ਰਾਤ ਨੂੰ ਆ ਕੇ ਰੋਟੀ ਰੋਟੀ ਲੇਟ ਹੀ ਖਾਣੀ ਮੈਂ ਹਨਾ।
ਇਹ ਜਿਹੜੇ ਬੈਡ ਬੈਕਟੀਰੀਆ ਹੁੰਦੇ ਨਾ ਆਪਣੇ ਗੱਟ ਦੇ ਵਿੱਚ, ਪੇਟ ਦੀ ਗੱਟ ਦੇ ਵਿੱਚ, ਰਾਤ ਨੂੰ ਖਾਣ ਪੀਣ ਦਾ ਮਤਲਬ ਹੀ ਉਹ ਉਹੀ ਰਾਤ ਨੂੰ ਮੰਗਦੇ ਆ।
ਅੱਛਾ।
ਜਿਹੜਾ ਗੁੱਡ ਬੈਕਟੀਰੀਆ ਵਾ ਉਹਨਾਂ ਤਾਂ ਕੁਦਰਤ ਦੇ ਨਾਲ ਹੀ ਚੱਲਣਗੇ, ਉਹ ਤਾਂ ਜਲਦੀ ਤੈਨੂੰ ਭੁੱਖ ਨਾ ਲੱਗਣ ਦੇਣਗੇ ਔਰ ਨਾ ਤੇਰਾ ਖੱਟਾ ਖੱਟਾ ਮਿੱਠਾ ਖਾਣ ਨੂੰ ਜਾਂ ਮਤਲਬ ਕਹਿ ਦਈਏ ਆਪਾਂ ਤਲਿਆ ਭੁੰਨਿਆ ਖਾਣ ਨੂੰ ਦਿਲ ਘੱਟ ਕਰੂਗਾ।
ਹੂੰ ਹੂੰ। ਠੀਕ ਬਾਈ।
ਜਿੰਨੇ ਉਹ ਵਧੀ ਜਾਣਗੇ ਉਨਾ ਹੀ ਜ਼ਿਆਦਾ ਕਰੀ ਜਾਣਾ।
ਅੱਛਾ।
ਹਾਂ, ਤਾਂ ਗੁੱਡ ਬੈਕਟੀਰੀਆ ਤੇ ਤਾਂ ਆਪਣਾ ਧਿਆਨ ਹੀ ਹੈ ਨਹੀਂ,
Okay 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 okay.
ਮਿੱਠੀਆਂ ਚੀਜ਼ਾਂ ਆਪਾਂ ਖਾਂਦੇ ਨਹੀਂ, ਰੇਹ ਸਪਰੇਅ ਆਪਣੇ ਵਾਧੂ ਆ।
ਉਹ ਮੇਰੇ ਇੱਕ ਵਾਰੀ ਮੇਰੇ ਮੇਰੇ ਪਏ ਪਏ ਦੇ ਦਿਮਾਗ 'ਚ ਵੀ ਆਏ, ਮੈਂ ਕਿਹਾ ਤੂੰ ਇੱਕ ਮੈਨੂੰ ਉਹ ਵੀ ਦੱਸਿਆ ਸੀ ਨਾ ਉਹ ਕੀ ਰਾਤ ਨੂੰ ਰੋਟੀ ਕਿਵੇਂ ਖਾਣੀ ਹੈ, ਕਿਵੇਂ ਤੇ ਕਿਵੇਂ ਕਿਹਾ ਸੀ ਉਹ?
ਰਾਤ ਨੂੰ ਤਾਂ ਰੋਟੀ ਸਿਰਫ ਬੰਦਾ ਹੀ ਖਾਂਦਾ ਵਾ, ਕੋਈ ਪਸ਼ੂ ਪੰਛੀ ਕੋਈ ਖਾਂਦਾ ਦੇਖਿਆ ਰਾਤ ਨੂੰ ਸੂਰਜ ਡੁੱਬਣ ਤੋਂ ਬਾਅਦ ਕੁਝ ਵੀ ਖਾਂਦਾ ਹੋਵੇ?
ਨਹੀਂ ਨਹੀਂ, ਹਾਂ।
ਤੇ ਫਿਰ ਉਹ ਬਿਮਾਰ, ਉਹਨਾਂ ਦੇ ਕਿੰਨੇ ਕੁ ਹਸਪਤਾਲ ਆ, ਸਭ ਤੋਂ ਵੱਧ ਹਸਪਤਾਲ ਵੀ ਤਾਂ ਬੰਦਿਆਂ ਦੇ ਹੀ ਹੈ।
ਹਾਂ ਇਹ ਤਾਂ ਹੈ ਬਈ ਯਾਰ, ਹਾਂ। ਯਾਨੀ ਕਿ ਰੋਟੀ ਛੇ ਕੁ ਵਜੇ ਤੱਕ ਖਾ ਲੇ ਹਨਾ ਬੰਦਾ।
ਮੈਨੂੰ ਬਹੁਤ ਸਾਲ ਹੋ ਗਏ ਰਾਤ ਨੂੰ ਛੱਡੀ ਨੂੰ, ਤਿੰਨ ਦਿਨ ਦਾ ਟ੍ਰਾਇਲ ਕੱਢ ਕੇ ਦੇਖ ਲਈ, ਸਿਰਫ ਤਿੰਨ ਦਿਨ, ਸਿਰਫ ਮੇਰੇ ਕਹਿਣ ਤੇ ਤਿੰਨ ਦਿਨ ਰਾਤ ਦੀ ਸ਼ਾਮ ਨੂੰ ਸੂਰਜ ਢਲਣ ਤੋਂ ਬਾਅਦ ਲਿਕੁਇਡ ਪੀ ਸਕਦਾ ਤੂੰ, ਮਾੜਾ ਮੋਟਾ ਦੂਜਾ ਸਾਰਾ ਕੁਝ ਹਾਰਡ ਛੱਡ ਦੇ, ਤਿੰਨਾਂ ਦਿਨਾਂ 'ਚ ਤੈਨੂੰ ਸਰੀਰ ਨੇ ਆਪੇ ਹੀ ਦੱਸ ਦੇਣਾ ਵੀ ਕੀ ਫਰਕ ਹੈ।
ਹਾਂ। Okay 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 okay.
ਸੁਬਾਹ ਨੂੰ ਰਾਤ ਨੂੰ ਨੀਂਦ ਵੀ ਵਧੀਆ ਆਊਗੀ, ਸੁਬਾਹ ਨੂੰ ਉੱਠੇਗਾ ਵੀ ਟਾਈਮ ਨਾਲ, ਥਕਾਵਟ ਵੀ ਨਹੀਂ ਹੋਊਗੀ, ਔਰ ਖਾਧਾ ਪੀਤਾ ਤੇਰਾ ਸਵੇਰੇ ਤੈਨੂੰ ਜਦੋਂ ਭੁੱਖ ਲੱਗੂਗੀ, ਜਦੋਂ ਤੂੰ ਸੁਬਾਹ ਖਾਏਂਗਾ ਟਾਈਮ ਨਾਲ ਤਾਂ ਤੇਰੀ ਭੁੱਖ ਵੀ ਆਪਣੇ ਆਪ ਮੈਨੇਜ ਹੋ ਜਾਊਗੀ, ਤੂੰ ਦਿਨੇ ਦਿਨੇ ਖਾਏਂਗਾ, ਰਾਤ ਨੂੰ ਨਹੀਂ ਖਾਏਂਗਾ।
ਹੂੰ ਹੂੰ। ਹੂੰ। Okay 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 okay.
ਬਸ ਆਹ ਚੀਜ਼ ਦਾ ਮੈਂ ਕਰਦਾ ਪਰਹੇਜ਼ ਯਾਰ ਬਾਈ ਯਾਰ, ਅੱਗੇ ਤੋਂ ਦਿੰਨਾ ਧਿਆਨ ਇਸ ਚੀਜ਼ ਨੂੰ। ਹੋਰ ਸੁਣਾਓ, ਸਭ ਠੀਕ ਠਾਕ?
ਵਧੀਆ। ਸਿਹਤ ਤੇ ਇੰਨਾ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ ਹੈਗੀ, ਸਿਰਫ ਔਰ ਸਿਰਫ ਕੁਦਰਤ ਨਾਲ ਚੱਲਣ ਦੀ ਲੋੜ ਆ।
ਹਾਂ, ਬਸ ਆਹੀ ਚੀਜ਼ ਹੈ ਬਾਈ, ਆਪਾਂ ਨਾ ਅਹ, ਦੇਖਦੇ ਨੀ ਤੇ ਆਪਾਂ ਖਾ ਲੈਂਦੇ ਉਹ ਚੀਜ਼ ਦਾ ਹਨਾ ਪੰਗਾ ਹਨਾ।
ਬਹੁਤ ਪਾਸੇ ਹੋ ਗਿਆ ਕੁਦਰਤ ਤੋਂ ਤਾਂ ਆਪਣਾ ਕੋਈ ਲੈਣਾ ਦੇਣਾ ਹੀ ਨਹੀਂ ਰਿਹਾ, ਆਪਾਂ ਬਹੁਤ ਦੂਰ ਹੋਏ ਪਏ ਹਾਂ।
ਹਾਂ।
ਮਿੱਠੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਜੋ ਆਉਂਦਾ ਸਿੱਟੀ ਤੁਰੇ ਆਉਂਦੇ ਆ। ਕੂੜਾਦਾਨ 'ਚ ਵੀ ਆਪਾਂ ਇੰਨਾ ਕੁਛ ਨਹੀਂ ਸਿੱਟਦੇ ਜਿੰਨਾ ਸਰੀਰ 'ਚ ਸਿੱਟੀ ਜਾਂਦੇ ਹਾਂ।
ਬਿਲਕੁਲ ਬਾਈ, ਬਿਲਕੁਲ ਬਿਲਕੁਲ। ਨਹੀਂ, ਮੈਂ ਕਰਦਾ ਬਈ ਅੱਗੇ ਤੋਂ ਪਰਹੇਜ਼ ਦਿੰਦਾ ਇਹ ਚੀਜ਼ਾਂ ਦਾ, ਮੈਂ ਇਹ ਚੀਜ਼ਾਂ ਪਰਹੇਜ਼ ਕਰਦਾ ਅੱਗੇ ਤੋਂ। ਰੋਟੀ ਪਾਣੀ ਦਾ ਟਾਈਮ ਸਿਰ ਛੇ ਕੁ ਵਜੇ ਖਾ ਲਿਆ ਕਰੂੰ, ਅੱਗੇ ਤਾਂ ਮੈਂ ਲੇਟ ਹੀ ਬਾਹਲੀ ਖਾਂਦਾ ਸੀਗਾ, ਫੈਟੀ ਲੀਵਰ ਜਿਹਾ ਵਾਹਵਾ ਹੋਇਆ ਪਿਆ ਸੀਗਾ।
ਹੂੰ। ਹੁਣ ਜਿਵੇਂ ਸਰਦੀ ਆ, ਸਰਦੀ ਦੇ ਵਿੱਚ ਦੇਖ ਕਿੰਨੀਆਂ ਵਧੀਆ ਵਧੀਆ ਚੀਜ਼ਾਂ ਵਾ, ਗਾਜਰਾਂ, ਮੂਲੀਆਂ ਹਨਾ, ਸ਼ਲਗਮ, ਕਿੰਨਾ ਕੁਛ ਅੱਗੇ ਆਪਾਂ ਖਾਂਦੇ ਹੀ ਰਹੇ ਆ।
ਹੂੰ।
ਪੁਰਾਣੇ ਬਜ਼ੁਰਗ ਵੀ ਆਹ ਖਾਂਦੇ, ਆਪਣੀ ਉਮਰ ਵੀ ਫੇਰ ਵੀ ਪੈਂਤੀ ਚਾਲੀ ਦੇ ਵਿੱਚ ਵਿੱਚ ਆ, ਤੇ ਆਪਾਂ ਕਿੰਨਾ ਕੱਚਾ ਖਾਂਦੇ ਰਹੇ ਪਹਿਲਾਂ। ਕਦੋਂ ਅੱਜ ਤੱਕ ਕਦੇ ਸੁਣਿਆ ਸੀ ਕਿਸੇ ਦਾ ਤੇਜ਼ਾਬ ਵਧਿਆ, ਕਿਸੇ ਨੇ ਬੀਪੀ ਦੀ ਗੋਲੀ ਲਈ, ਕਿਸੇ ਨੂੰ ਸ਼ੂਗਰ ਹੋਇਆ?
ਹਾਂ, ਪਹਿਲਾਂ ਹੈ ਨੀ ਬਾਈ ਹਨਾ, ਹੁਣ ਵਾਹਵਾ ਹੋ ਗਿਆ ਹਨਾ।
ਉਹਨੇ ਹੋਇਆ ਹੀ ਤਾਂ ਵਾ, ਆਪਾਂ ਨਾ ਤਾਂ ਆਪਾਂ ਸੈਰ ਤੇ ਕੰਮ ਕੀਤੇ ਕਦੇ ਵੀ, ਤੁਰਨ ਤੇ ਤਾਂ ਆਪਾਂ ਪਰਹੇਜ਼ ਕੀਤਾ ਹੀ ਨਹੀਂ ਵੀ ਆਪਾਂ ਤੁਰ ਆਈਏ ਥੋੜਾ ਜਿਹਾ, ਆਪਦੇ ਸਰੀਰ ਨੂੰ ਤਕਲੀਫ ਦੇ ਦਈਏ।
ਹਾਂ ਹਾਂ।
ਨਾ ਕਦੇ ਆਪਾਂ ਇਹ ਸੋਚਿਆ ਵੀ ਹਾਂ ਵੀ ਯਾਰ ਜਿਹੜੀ ਚੀਜ਼ ਜੀਭ ਵਾਸਤੇ ਕੱਲਾ ਸਿਰਫ ਜੀਭ ਤੱਕ ਹੀ ਸਵਾਦ ਆ, ਸਰੀਰ ਦੇ ਥੱਲੇ ਤਾਂ ਕੋਈ ਸਵਾਦ ਹੀ ਨਹੀਂ ਹੈ।
ਬਿਲਕੁਲ ਬਿਲਕੁਲ।
ਉਹ ਤਾਂ ਜੋ ਤੂੰ ਉਹਦੇ ਵਿੱਚ ਪਾਏਂਗਾ ਉਹਨੇ ਤਾਂ ਉਹਦਾ ਹੀ ਅਸਰ ਦਿਖਾਉਣਾ।
ਹਾਂ, ਬਿਲਕੁਲ ਗੱਲ ਤੇਰੀ ਸਹੀ ਬਾਈ।
ਸਿਰਫ ਜੀਭ ਦਾ ਸਵਾਦ ਪੂਰਾ ਕਰਨ ਵਾਸਤੇ ਆਪਾਂ ਉਹਦੀ ਨੱਬੇ ਪਰਸੈਂਟ ਬੋਡੀ ਡੈਮੇਜ ਕਰਦੇ ਪਏ ਹਾਂ।
ਹੂੰ। ਸਹੀ ਹੈ ਬਾਈ, ਸਹੀ ਹੈ। ਨਹੀਂ, ਅੱਗੇ ਤੋਂ ਬਾਈ ਦਿੰਨਾ ਧਿਆਨ ਯਾਰ ਹਨਾ, ਤੇਰੀਆਂ ਗੱਲਾਂ ਠੀਕ ਹੈ।
ਪੂਰੀ ਯਾਰ ਦੇਣਾ ਹੀ ਪੈਣਾ, ਨਹੀਂ ਤੇ ਡਾਕਟਰ ਤਾਂ ਧਿਆਨ ਦੇ ਹੀ ਲੈਂਦੇ ਫਿਰ ਆਪਣੇ ਬੈਂਕ ਬੈਲੈਂਸ ਤੇ।
ਨਹੀਂ ਨਹੀਂ, ਤੇਰੀਆਂ ਮੈਂ ਗੱਲਾਂ ਤੇ ਗੌਰ ਕਰਦਾ ਬਈ, ਨਾਲ ਤਾਂ ਪੈਸੇ ਦੀ ਬੱਚਤ ਤੇ ਨਾਲ ਸਰੀਰ ਦੀ ਬੱਚਤ ਹੈ ਨਾ।
ਜੇ ਲੰਬਾ ਚਲਾਉਣਾ ਸਰੀਰ ਨੂੰ ਤਾਂ ਪਰਹੇਜ਼ ਕਰਨਾ ਪਊਗਾ,
ਹੂੰ।
ਤਾਂ ਨਹੀਂ ਤਾਂ ਫਿਰ ਬੁਢੇਪਾ ਅੱਜ ਕੱਲ੍ਹ ਐਵੇਂ ਥੋੜੀ ਜਲਦੀ ਆਈ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਚੀਜ਼ਾਂ ਤਾਂ ਉਹੀ ਹੈ, ਇੰਨੀ ਜਲਦੀ ਤਾਂ ਕੁਝ ਵੀ ਨਹੀਂ ਬਦਲਿਆ। ਸਿਰਫ ਬਦਲਿਆ ਕੀ ਆ, ਆਪਾਂ ਉਹਦਾ ਲਾਈਫ ਸਟਾਈਲ ਬਦਲਿਆ। ਆਪਾਂ ਜ਼ਿਆਦਾ ਫਾਸਟ ਫੂਡ ਵਾਲੀਆਂ ਰੇਹੜੀਆਂ ਤੇ ਸਾਰੇ ਖੜੇ ਹੁੰਦੇ ਆ। ਕਦੇ ਕੋਈ ਤੂੰ ਕਦੇ ਵੀ ਇਹ ਸੋਚ ਕੇ ਦੇਖ, ਅੱਜ ਤੱਕ ਕਦੇ ਵੀ ਤੂੰ ਬਾਜ਼ਾਰ ਗਿਆ ਹੋਵੇਂ, ਤੈਨੂੰ ਭੁੱਖ ਲੱਗੀ ਹੋਵੇ, ਕਦੇ ਵੀ ਤੂੰ ਕਿਤੇ ਫਲ ਵਾਲੀ ਰੇਹੜੀ ਤੇ ਖੜਾ?
ਹਾਂ, ਬਿਲਕੁਲ ਨਹੀਂ ਖੜਦੇ।
ਉੱਥੋਂ ਪਹਿਲਾਂ ਬੰਦਾ ਫਾਸਟ ਫੂਡ ਵਾਲੀ ਤੇ ਹੀ ਜਾਊ।
ਹਾਂ।
ਉਹ ਸੋਚਦਾ ਵੀ ਨੀਗਾ ਵੀ ਯਾਰ ਇੱਥੇ ਫਲ ਫਰੂਟ ਵੀ ਹੈਗੇ ਆ, ਮੈਂ ਖੀਰੇ ਲੈ ਕੇ ਦੋ ਖਾ ਲਾਂ, ਮੈਂ ਦੋ ਮੂਲੀਆਂ ਲੈ ਕੇ ਖਾ ਲਾਂ। ਕਦੇ ਸੋਚ, ਤੂੰ ਆਪ ਸੋਚ, ਅੱਜ ਤੱਕ ਕਦੇ ਕਿੱਦਣ ਕੀਤਾ ਤੂੰ ਜ਼ਿੰਦਗੀ 'ਚ?
ਬਿਲਕੁਲ ਬਿਲਕੁਲ ਬਿਲਕੁਲ।
ਆਪਸ਼ਨ ਤਾਂ ਉਹ ਵੀ ਹੈਗੀ ਆ।
ਹਾਂ, ਆਪਸ਼ਨ ਤਾਂ ਉਹ ਵੀ ਹੈਗੀ, ਪਰ ਆਪਾਂ ਉਹ ਮੈਂ ਕਰਦਾ ਨਹੀਂ ਬਈ। ਹਾਂ, ਮੈਂ ਕੀ ਬਹੁਤ ਜਾਣੇ ਲੋਕ ਹੀ ਨਹੀਂ ਕਰਦੇ ਹੁਣ ਇਹ ਚ।
ਨੜਿਨਵੇਂ ਪਰਸੈਂਟ ਨਹੀਂ ਕਰਦੇ, ਨੜਿਨਵੇਂ ਵੀ ਨਹੀਂ ਛੱਡ, ਨੜਿਨਵੇਂ ਪੁਆਇੰਟ ਨੌ ਪਰਸੈਂਟ ਬੰਦੇ ਕਰਦੇ ਹੀ ਨਹੀਂ। ਉਹ ਫਾਸਟ ਫੂਡ ਵੱਲ, ਰੇਹੜੀ ਵੱਲ ਮੂੰਹ ਹੋ ਜਾਊਗਾ। ਉਹ ਕਦੇ ਨਹੀਂ ਸੋਚਣਗੇ ਯਾਰ ਦੋ ਫਰੂਟ ਲੈ ਕੇ ਖਾ ਲਈਏ, ਫਾਇਦਾ ਹੀ ਹੋਊਗਾ, ਜਾਂ ਕੋਈ ਕੱਚੀ ਚੀਜ਼ ਲੈ ਕੇ ਖਾ ਲਾਂ ਮੈਂ।
ਹਾਂ, ਬਿਲਕੁਲ ਬਿਲਕੁਲ ਬਈ।
ਹੂੰ।
ਜੇ ਨਾ ਕੁਛ ਦਿਸੇ ਤਾਂ ਫਿਰ ਚਾਹ ਪੀ ਲੈਣੀ ਆ।
ਹਾਂ ਬਈ, ਚਾਹ ਤਾਂ ਯਾਰ ਫਿਰ ਚਾਹ ਤਾਂ ਚਾਹ ਹੀ ਆ ਨਾ, ਚਾਹ ਤਾਂ ਪੀਤੀ ਜਾਂਦੀ ਆ।
ਚਾਹ ਘਰ ਦੀ ਬਣੀ ਵਧੀਆ ਹੈ, ਪਰ ਜਦੋਂ ਤੂੰ ਜਾ ਕੇ ਕਿਤੇ ਕਿਸੇ ਕੋਲੇ ਵੀ ਜਾ ਕੇ ਖੜ ਜਾ, ਕਿਸੇ ਕੋਲੇ ਵੀ ਚਾਹ ਵਾਲੇ ਕੋਲੇ, ਕਦੇ ਅਜਮਾ ਕੇ ਦੇਖ ਲਈ, ਚਾਹ ਵਾਲਾ ਬੰਦਾ ਇੱਕ ਚਾਹ ਪੱਤੀ ਨੂੰ ਘੱਟੋ ਘੱਟ ਦਸ ਪੰਦਰਾਂ ਵਾਰੀ ਵਰਤਦਾ।
ਹੂੰ।
ਤੇ ਤੂੰ ਉਹਦੇ ਥੱਲੇ ਦੇਖ ਲਈ, ਉਹ ਚਾਹ ਦੇ ਭਾਵੇਂ ਹਜ਼ਾਰ ਕੱਪ ਵੇਚਦਾ ਹੋਵੇ, ਜਿਹੜਾ ਉਹਦਾ ਡਸਟਬਿਨ ਉਹਦੇ ਵਿੱਚ ਚਾਹ ਪੱਤੀ ਵੱਧ ਤੋਂ ਵੱਧ ਪਾਈ ਆਊਗੀ।
ਹਾਂ ਬਿਲਕੁਲ ਬਿਲਕੁਲ, ਏਦਾਂ ਹੀ ਹੁੰਦਾ।
ਤੇ ਫਿਰ ਉਹ ਸਾਰਾ ਜਾਂਦਾ ਕਿੱਥੇ? ਆਪਣੇ ਸਰੀਰ 'ਚ ਹੀ ਜਾਂਦਾ।
ਆਪਣੇ ਸਰੀਰ 'ਚ ਹੀ ਆਪਾਂ ਜਾਣੀ ਕਿ ਪੈਸੇ ਦੇ ਕੇ ਤੇ ਆਪਦੀ ਮੌਤ ਨੂੰ ਆਵਾਜ਼ਾਂ ਮਾਰਦੇ ਹਾਂ।
ਪੈਸੇ ਦੇ ਕੇ ਜ਼ਹਿਰ ਪੀ ਜਾਂਦੇ।
ਬਿਮਾਰੀਆਂ ਤਾਂ ਪਾਸ ਆਪ ਸਾਦੇ ਪੈਸੇ ਦੇ ਦੇ ਕੇ।
ਹਾਂ, ਸਰੀਰ ਨੂੰ ਐਵੇਂ ਜ਼ਿੰਦਗੀ ਨੂੰ, ਨਾਲੇ ਸਰੀਰ ਨੂੰ ਤੇ ਜ਼ਿੰਦਗੀ ਨੂੰ ਔਖੇ ਕਾਹਤੋਂ ਕਰਨਾ, ਸੌਖੇ ਤਰੀਕੇ ਨਾਲ ਜਿਉ।
ਹੂੰ, ਬਿਲਕੁਲ ਬਾਈ ਬਿਲਕੁਲ।
ਸਰੀਰ ਵੀ ਸੌਖਾ ਰਹੇ ਤੇ ਜ਼ਿੰਦਗੀ ਵੀ ਸੌਖੀ ਰਹੇ।
ਕੋਈ ਨੀ ਬਾਈ, ਮੈਂ ਦਿੰਦਾ ਅੱਗੇ ਤੋਂ ਧਿਆਨ, ਮੈਂ ਵੀ ਕਰ ਦਿੰਦਾ ਗੱਲਾਂ ਲਈ ਧਿਆਨ ਦਿੰਦਾ ਵਾ। ਕੋਈ ਗੱਲ ਨੀ, ਧਿਆਨ ਦਿੰਦਾ ਫਿਰ। ਹੈਂ, ਠੀਕ ਹੈ ਫਿਰ ਬਾਈ, ਹੈਂ। ਓਕੇ ਬਾਈ।
ਚਾਹੀਦਾ ਠੀਕ ਹੈ।